ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Singh dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਦੋਸਤੋ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਪ੍ਰੀਤ ਜਿਨ੍ਹਾਂ ਦੇ ਫਾਰਮ ਤੋਂ ਦੋਸਤੋ ਅੱਜ ਦੀ ਵੀਡੀਓ ਆਪਾਂ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਨਗ ਦਿਖਾਵਾਂਗੇ ਗਾਵਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਦੋਸਤੋ ਦੋ ਗਾਵਾਂ ਜਿਹੜੀਆਂ ਤਾਜ਼ੀਆਂ ਸੂਈਆਂ ਤੇ ਤਿੰਨ ਗਾਵਾਂ ਦੋਸਤੋ ਗੱਭਣ ਆ। ਡਿਟੇਲ ਦੋਸਤੋ ਇਹਨਾਂ ਪਸ਼ੂਆਂ ਦੀ ਬਣਦੀ ਜਿੰਨੀ ਆਪਾਂ ਸਾਰੀ ਵੀਰ ਹਰਪ੍ਰੀਤ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਦੋਸਤੋ ਜਿਹੜੀ ਕਰਨੀ ਹੈ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ, ਤਸੱਲੀ ਕਰਕੇ ਦੋਸਤੋ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਹਰਪ੍ਰੀਤ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਪੁੱਛ ਕੇ ਆਪਾਂ ਵੀਰ ਦੇ ਕੋਲ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ?
ਹਾਂਜੀ ਹਾਂਜੀ, ਬੜੀ ਕਿਰਪਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਬੜਾ ਵਧੀਆ ਚੱਲੀ ਜਾਂਦਾ ਸਰ।
ਠੀਕ ਹੈ ਜੀ।
ਹਾਂਜੀ।
ਬੋਲੀਏ ਐਡਰੈਸ ਇੱਕ ਵਾਰੀ ਆਪਣਾ।
ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਫੋਨ ਨੰਬਰ ਤੇ ਨਾਮ ਵੀ ਦੱਸ ਦਿਓ।
ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ, ਨਾਮ ਹਰਪ੍ਰੀਤ ਸਿੰਘ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਛਾ ਹਰਪ੍ਰੀਤ ਜੀ, ਕਿੰਨੀ ਪਸ਼ੂ ਆਪਣੇ ਕੋਲ ਟੋਟਲ?
ਅੱਜ ਟੋਟਲ ਸਰ ਪੰਜ ਵਹਿੜਾਂ ਆਪਣੇ ਕੋਲ ਤਿਆਰ ਆ ਜੀ, ਦੋ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਤਿੰਨ ਗੱਭਣਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਗਾਂ ਦੇ ਕੋਲੋਂ ਪਹਿਲਾਂ। ਇਹ ਗਾਂ ਸੂਈ ਹੈ?
ਹਾਂਜੀ, ਇਹ ਵਹਿੜ ਸੂਈ ਹੈ ਜੀ, ਮੂੰਹ ਤੋਂ ਛੇ ਦੰਦ ਆ, ਪਰਸੋਂ ਦੀ ਸੂਈ ਆ ਤੇ ਕੋਈ ਦਸ ਕੁ ਲੀਟਰ ਅਜੇ ਬੋਲਾ ਤਿਆਰ ਆ ਜੀ।
ਅੱਛਾ ਜੀ, ਦਸ ਲੀਟਰ ਤੋਂ ਸਟਾਰਟਿੰਗ ਕੀਤੀ ਹੈ।
ਹਾਂਜੀ, ਦਸ ਕੁ ਲੀਟਰ ਤੋਂ ਸਟਾਰਟਿੰਗ ਹੈ ਜੀ। ਉਮੀਦ ਆਪਾਂ ਚਲੋ ਕਰ ਸਕਦੇ ਚੌਦਾਂ ਪੰਦਰਾਂ ਲੀਟਰ ਕਰੂਗੀ, ਜ਼ਿਆਦਾ ਨਹੀਂ ਕਹਿ ਸਕਦੇ ਜੀ।
ਤੇ ਕੀ ਬੱਚਾ ਕੀ ਦਿੱਤਾ ਇਹਨੇ?
ਬੱਚਾ ਫੀਮੇਲ ਮੇਲ ਕਾਫ ਆ ਜੀ।
ਅੱਛਾ ਜੀ, ਤੇ ਬੱਚਾ ਲਾਗੇ ਬੱਧਾ ਜੀ?
ਹਾਂਜੀ। ਨਹੀਂ, ਉਧਰ ਬੱਚਾ ਜੀ।
ਅੱਛਾ ਠੀਕ ਹੈ ਜੀ।
ਹਾਂਜੀ।
ਤੇ ਮਤਲਬ ਸੂਆ ਦੁੱਧ ਕਿੰਨਾ ਦੂਜਾ ਸੀ?
ਸੂਆ ਦੂਜਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੀਆਂ ਚੋਈਆਂ ਦੀ ਹੋ ਗਈਆਂ?
ਪਰਸੋਂ ਦੀ ਸੂਈ ਆ, ਹਿਸਾਬ ਲਓ ਚਾਰ ਪੰਜ ਚਾਰ ਪੰਜ ਚਵਾਈਆਂ ਹੋ ਗਈਆਂ ਜੀ।
ਅੱਛਾ ਜੀ, ਕੋਈ ਭੂਰ ਛਟਾ ਕੋਈ ਤਰ੍ਹਾਂ ਦੀ?
ਹਾਂਜੀ ਹਾਂਜੀ। ਕੋਈ ਭੂਰ ਛੱਟਾ ਕਿਸੇ ਰਕਮ ਦਾ ਹੋਣੀ ਜੀ, ਉਹਦੀ ਗਾਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾਈਏ ਕਰੀਬ। ਦੋਸਤੋ ਤਿੰਨ ਦਿਨ ਦਾ ਟਾਈਮ ਜਿਹੜਾ ਸੂਈ ਨੂੰ ਹੋ ਗਿਆ। ਤੇ ਦੋਸਤੋ ਹੁਣ ਵੀਰ ਕਹਿੰਦਾ ਦਸ ਲੀਟਰ, ਦਸ ਲੀਟਰ ਤੋਂ ਦੋਸਤੋ ਇਹਨੇ ਸਟਾਰਟਿੰਗ ਕੀਤੀ ਹੈ।
ਦਸ ਲੀਟਰ ਜੀ।
ਬਾਕੀ
ਅਜੇ ਖਹਿਰਾ ਸਾਹਿਬ ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਮੌਸਮ ਦੋਸਤੋ ਗਰਮੀ ਦਾ, ਗਰਮੀ ਦੋਸਤੋ ਦਿਨੋਂ ਦਿਨ ਵੱਧ ਰਹੀ ਹੈ ਜੀ।
ਹਾਂਜੀ। ਜਿਹੜੇ ਹਿਸਾਬ ਨਾਲ ਮੌਸਮ ਮਹੀਨਾ ਚੱਲਣ ਦਿਆ, ਠੰਡ ਪੈਣੀ ਚਾਹੀਦੀ ਸੀ।
ਹਾਂਜੀ ਹਾਂਜੀ, ਲੈ ਆ ਪਸ਼ੂ ਦੋਸਤੋ ਜਦੋਂ ਸੂੰਦਾ ਥੋੜਾ ਜਿਹਾ ਲੱਪਾ ਜ਼ਰੂਰ ਲੱਗ ਜਾਂਦਾ ਪਸ਼ੂ ਨੂੰ।
ਚੋਣ ਬਹੁਤ ਚੰਗੀ ਖਹਿਰਾ ਸਾਹਿਬ ਫਿਰ।
ਠੀਕ ਹੈ ਜੀ। ਥਣਾ ਥਣਾ ਦੀ ਕੁਆਲਿਟੀ ਦੋਸਤੋ ਲਾਜਵਾਬ ਆ। ਲਓ ਦੋਸਤੋ ਗਾਂ ਦਾ ਜਿਹੜਾ ਪ੍ਰਿੰਟ ਹੈ ਚੈੱਕ ਕਰ ਲਓ। ਇਹ ਸ਼ਵੀਰ ਐਰ ਸ਼ਹਿਰ ਦੇ ਨਾਲ ਆਉਂਦੀ ਹੈ ਨਾ ਥੋੜ੍ਹੀ,
ਹਾਂਜੀ, ਥੋੜੀ ਜ਼ਹਿਰ ਸ਼ਹਿਰ ਕ੍ਰੋਸ ਆ ਜੀ।
ਐਰ ਸ਼ਹਿਰ ਦੇ ਨਾਲ ਦੋਸਤੋ ਕ੍ਰੋਸ ਅੰਗ ਇਹ ਰੱਖਦੀ ਹੈ। ਬੱਚਾ ਵੀ ਆਪਾਂ ਤੁਹਾਨੂੰ ਵਿਖਾ ਦਾਂਗੇ ਇਹਦਾ।
ਬੱਚਾ ਉਧਰ ਲਾਲ ਬੱਚਾ ਜੀ, ਬਾਕੀ ਠੰਡੀ ਸੀਲ ਆ ਜੀ, ਦੇਖ ਲਓ।
ਠੀਕ ਹੈ ਜੀ। ਅੱਛਾ ਤੇ ਠੀਕ ਹੈ, ਠੀਕ ਹੈ ਜੀ। ਲਓ ਦੋਸਤੋ ਕਰ ਲਓ ਚੈੱਕ, ਪੂਰੀ ਸੀਲਸ ਲੱਗ ਗਿਆ।
ਪੂਛ ਚੁੱਕ ਲੈਂਦੀ ਕਰਮ ਵਾਲੀ, ਹੱਥ ਫੇਰਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਹਰਪ੍ਰੀਤ ਜੀ, ਮੁੱਲ ਇਹਦਾ ਕੀ ਕਰਨਾ?
ਮੁੱਲ ਇਹਦਾ ਪੈਂਹਠ ਹਜ਼ਾਰ ਰੁਪਇਆ, ਸੱਠ ਹਜ਼ਾਰ ਦੀ ਦੇ ਦਾਂਗੇ ਜੀ।
ਸੱਠ ਹਜ਼ਾਰ ਦੀ।
ਹਾਂਜੀ ਹਾਂਜੀ, ਥੋੜਾ ਬਹੁਤਾ ਹੀ ਆ ਜੀ, ਪਹਿਲਾਂ ਹੀ ਆਪਾਂ ਕਰਤਾ।
ਸੱਠ ਚੋਂ ਮਾਨ ਤੁਹਾਨੂੰ ਸਦਾ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਸੱਠ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ ਮਾਨਤਾਨ ਹਲਕਾ ਫੁਲਕਾ ਜ਼ਰੂਰ ਹੋਊਗਾ। ਇਸ ਤੋਂ ਅੱਗੇ ਵੀਰ ਦੋ ਨੰਬਰ ਜਿਹੜੀ ਗਾਂ ਆ ਜਿਹਨੇ ਚੰਗੀ ਮਤਲਬ ਸ਼ੁਰੂਆਤ ਕੀਤੀ ਆ ਆਰਡਰ ਕੁਆਲਿਟੀ ਦੀ।
ਇਹ ਖੈਰਾ ਸਾਹਿਬ ਰਾਤ ਦੀ ਸੂਈ ਹੈ ਜੀ, ਇਹ ਇਹਦੇ ਮਗਰ ਵੱਛੀ ਹੈ ਜੀ।
ਅੱਛਾ ਜੀ,
ਵੱਛੀ ਬਹੁਤ ਇੰਪੋਰਟਡ ਸੀਮਨ ਦੀ ਆ।
ਆਹ ਦੋਸਤੋ ਕਰ ਲਓ ਚੈੱਕ ਬੱਚੀ ਦੋਸਤੋ, ਬੱਚਾ ਨੇ ਬੱਚੀ ਦਿੱਤੀ ਹੈ ਤੇ ਵੱਛੀ ਦੋਸਤੋ ਚੰਗੀ ਜਿਹੜੀ ਆ ਸੀਮਨ ਕਿਸੇ ਵੀਰ ਨੇ ਭਰਾਇਆ ਵਾ। ਤੇ ਇਹਦੇ ਥੱਲੇ ਵੀਰ ਮਤਲਬ ਕਿੰਨਾ ਕੁ ਆਪਣਾ?
ਇਹਨੇ ਸਟਾਰਟਿੰਗ ਬਹੁਤ ਵਧੀਆ ਕੀਤੀ ਖੈਰਾ ਸਾਹਿਬ, ਬਾਰਾਂ ਤੋਂ ਤੇਰਾਂ ਲੀਟਰ ਬੋਲਾ ਤਿਆਰ ਹੈ। ਦੋ ਚਵਾਈਆਂ ਆਪਾਂ ਕੀਤੀਆਂ, ਤੀਜੀ ਚਵਾਈ ਅੱਜ ਸ਼ਾਮ ਨੂੰ ਹੋਣੀ ਇਹਦੀ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਅਜੇ ਪੂਰੀ ਸਾਫ਼ ਤੁਹਾਨੂੰ ਪਤਾ ਵੀ ਨਹੀਂ, ਕੱਲ ਨੂੰ ਕਰਾਂਗੇ ਜੀ ਇਹਨੂੰ।
ਹਾਂਜੀ ਹਾਂਜੀ, ਆ ਤੀਜੇ ਕੁ ਡੰਗ ਜਾ ਕੇ ਚੌਥੇ ਡੰਗ ਜਾ ਕੇ ਸਾਫ਼ ਹੁੰਦੇ ਆ ਪਸ਼ੂ ਨਾ।
ਹਾਂਜੀ ਹਾਂਜੀ,
ਠੀਕ ਹੈ, ਤੇ ਇਹ ਵੀ ਸੁਬਾ ਕਿੰਨਾ ਸੂਈ ਹੈ?
ਸੂਆ ਦੂਜਾ ਜੀ।
ਅੱਛਾ, ਆਰਡਰ ਕੁਆਲਿਟੀ ਹੈ।
ਹਾਂਜੀ, ਮਿਲਕ ਚੰਗਾ ਭਰ ਦੂ, ਵੀਹ ਤੋਂ ਬਾਹਰ ਭਰ ਦੂਗੀ ਜੀ।
ਠੀਕ ਹੈ ਜੀ। ਆਰਡਰ ਜਿਹੜਾ ਦੋਸਤੋ ਕਰਮਾਂ ਵਾਲੀ ਨੇ ਤਿਆਰ ਕੀਤਾ, ਤੁਸੀਂ ਅੰਦਾਜ਼ਾ ਆਪ ਲਾ ਸਕਦੇ ਜੀ। ਆਹ ਦੋਸਤੋ ਕਰੋ ਦੀ ਲਵਾਈ ਚੈੱਕ ਆਰਡਰ ਦੀ। ਸੋਹਣਾ ਦੋਸਤੋ ਜਿਹੜਾ ਨਿੱਗਰ ਹੈ ਤੇ ਪੂਰਾ ਠੋਸ ਆਰਡਰ ਤਿਆਰ ਕੀਤਾ ਨੇ ਕਰਮਾਂ ਵਾਲੀ ਨੇ। ਕਿੰਨੇ ਤੋਂ ਦੱਸਿਆ ਵੀਰ ਸ਼ੁਰੂਆਤ ਨਹੀਂ ਹੋਈ ਹੈ? ਬਾਰਾਂ ਬਾਰਾਂ ਤੇਰਾਂ ਲੀਟਰ ਤੋਂ ਜਿਹੜੀ ਦੋਸਤੋ ਇਹਨੇ ਸਟਾਰਟਿੰਗ ਜਿਹੜੀ ਕਰਤੀ ਹੈ।
ਸ਼ੁਰੂਆਤ ਬਾਰਾਂ ਤੇਰਾਂ ਲੀਟਰ ਤੋਂ ਜੀ।
ਤੇ ਦੋਸਤੋ ਬੜੇ ਮਜ਼ੇ ਦੇ ਨਾਲ ਇਹਨੇ ਵੀਹ ਲੀਟਰ ਜਿਹੜਾ ਦੁੱਧ ਚਵਾ ਦੇਣਾ, ਇਹ ਦੋਸਤੋ ਬੋਲਾ ਹੀ ਆ।
ਚੋਣ ਬਹੁਤ ਪੋਲੀ ਆ ਫਿਰ ਜੀ ਖੈਰਾ ਸਾਹਿਬ, ਕੋਈ ਭੂਰ ਛੱਟਾ ਨਹੀਂ ਕਿਸੇ ਰਕਮ ਦਾ ਵੀ।
ਠੀਕ ਹੈ ਜੀ। ਆਰਡਰ ਦੋਸਤੋ ਜਿਹੜੇ ਹਿਸਾਬ ਨਾਲ ਨੇ ਕਰਮਾਂ ਵਾਲੀ ਨੇ ਤਿਆਰ ਕੀਤਾ, ਵੀਹ ਲੀਟਰ ਦੁੱਧ ਦੋਸਤੋ ਇਹੋ ਜਿਹੀ ਗਾਂ ਨੂੰ ਕੁਝ ਵੀ ਨਹੀਂ ਆਉਂਦਾ। ਲਿਆ ਵੀਰ ਮੋੜ। ਬਾਕੀ ਦੋਸਤੋ ਬਰੀਡ ਸੋਹਣੀ ਆ, ਕ੍ਰੋਸ ਅੰਗ ਦੇ ਵਿੱਚ ਆ। ਜਿਹੜੀਆਂ ਕ੍ਰੋਸ ਅੰਗ ਦੇ ਵਿੱਚ ਗਾਵਾਂ ਦੋਸਤੋ ਇਹ ਗਰਮੀ ਗੁਰਮੀ ਵੀ ਘੱਟ ਹੀ ਮਹਿਸੂਸ ਕਰਦੀਆਂ ਵਾ।
ਆ ਵੇਖ ਲਓ ਤੁਹਾਡੇ ਸਾਹਮਣੇ ਜਿੰਨਾ ਵੈਸੇ ਮੌਸਮ ਗਰਮ ਆ, ਕੋਈ ਗਾਂ ਕਿਸੇ ਰਕਮ ਦੀ ਘੜਕਣ ਨਹੀਂ ਦਈ।
ਹਾਂਜੀ ਹਾਂਜੀ। ਬਾਕੀ ਦੋਸਤੋ ਜਿਹੜਾ ਆਰਡਰ ਆ ਕਰਮਾਈ ਨੇ ਬਹੁਤ ਕਮਾਲ ਤਿਆਰ ਕੀਤਾ ਵਾ। ਪਿੱਛੇ ਨੂੰ ਆਉਂਦਾ ਨੂੰ ਥੋੜੀ ਪਤਾ ਕੀ ਨਹੀਂ ਹੁੰਦਾ।
ਬਾਕੀ ਠੰਡੀ ਸੀਲ ਜਿੱਦਾਂ ਮਰਜ਼ੀ ਖੈਰਾ ਸਾਹਿਬ ਬਹਿ ਜਾਓ ਥੱਲੇ ਇਹਦੇ ਵੀ।
ਠੀਕ ਹੈ ਜੀ।
ਹਾਂਜੀ,
ਅੱਛਾ ਹਰਪ੍ਰੀਤ ਜੀ, ਇਹਦਾ ਕੀ ਮੁੱਲ ਕਰਦੇ?
ਮੁੱਲ ਜੋ ਮਰਜ਼ੀ ਕਰੀਏ ਖੈਰਾ ਸਾਹਿਬ, ਇਹ ਪਝੱਤਰ ਹਜ਼ਾਰ ਦੀ ਹਾਂ ਨਾ ਦੇਣੀ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਪਝੱਤਰ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ, ਹਲਕਾ ਫੁਲਕਾ ਮਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਇਸ ਤੋਂ ਅੱਗੇ ਵੀਰ ਤਿੰਨ ਨੰਬਰ ਬਾਰੇ ਦੱਸੀਏ ਜੀ।
ਇਹ ਜਰਸੀ ਨਾਲ ਕ੍ਰਾਸ ਆ ਜੀ, ਗੱਭਣ ਆ ਜੇ।
ਅੱਛਾ ਜੀ।
ਆਰਡਰ ਜਿਹੜਾ ਇਹਦਾ ਬਹੁਤ ਥਣ ਲੇਵਾ ਬਹੁਤ ਬੇਕਮਾਲ ਆ ਜੀ।
ਥਾਣਾ ਦੀ ਦੋਸਤੋ ਜਿਹੜੀ ਮੈਂ ਤੁਹਾਨੂੰ ਕੁਆਲਿਟੀ ਦੀ ਚੈੱਕ ਕਰਾਵਾਂ ਉਲਟ ਬਹਿਣੀ ਵਾਲੇ ਪਾਸੇ ਤੋਂ ਦੋਸਤੋ ਥਾਣੇ ਦਾ ਜਿਹੜਾ ਮੱਝਾਂ ਵਾਲਾ ਥਾਣ ਜੀ, ਆ ਕਰੋ ਚੈੱਕ ਜੀ।
ਚਵਾਈ ਵੀ ਮੱਝਾਂ ਵਾਲੀ ਹੋਊਗੀ, ਦੁੱਧ ਵੀ ਮੱਝਾਂ ਵਾਲਾ ਹੀ ਹੋਊ ਇਹਦਾ।
ਹਾਂਜੀ ਹਾਂਜੀ। ਅੱਛਾ ਵੀਰ ਜੀ, ਇਹ ਤੁਸੀਂ ਟਿੱਪ ਕੇ ਲਿਆਂਦੀ ਆ, ਟਿੱਪ ਪਾਸ ਆਈ ਪੂਰੀ?
ਮੈਂ ਨਾ ਜੀ ਐ ਤਸੱਲੀ ਆਪਣੀ ਫੁੱਲ ਆ, ਟਿੱਪਣ ਵੀ ਐ ਵਿਚਾਰੇ ਇਹਦੇ ਸ਼ਹਿਦ ਆਉਂਦਾ ਜੀ। ਇਹ ਵੀ ਹਿਸਾਬ ਲਾ ਲਿਓ ਵੀ ਇਹ ਤੋਂ ਯਾਨੀ ਕਿ ਹਫਤਾ ਲੈ ਜਾਊਗੀ ਵੈੜ ਸੁੰਦੀ ਸੁੰਦੀ।
ਠੀਕ ਹੈ ਜੀ। ਸੂਆ ਦੂਜਾ ਸੁਣੀ?
ਸੂਆ ਦੂਜਾ ਜੀ।
ਠੀਕ ਹੈ ਜੀ, ਤੋਰੀਏ ਜੀ।
ਹਾਂਜੀ, ਅਜੇ ਬੰਦੀ ਬੰਦੀ ਹਿਸਾਬ ਨਾਲ ਪੂਰੀ ਬਣੂਗੀ, ਤੁਰਿਆ ਨਹੀਂ ਜਾਣਾ ਇਹਦੇ ਕੋਲ।
ਠੀਕ ਹੈ ਜੀ। ਦੋਸਤੋ ਕੱਦ ਕਾਠ ਦੇ ਹਿਸਾਬ ਨਾਲ ਜਿੰਨਾ ਆਰਡਰ ਇਹ ਤਿਆਰ ਕਰੀ ਹੁੰਦੀ ਹੈ ਕਰਮਾਂ ਵਾਲੀ।
ਪਹਿਲੇ ਸੂਏ ਕੋਈ ਸੋਲਾਂ ਸਤਾਰਾਂ ਲੀਟਰ ਨੇ ਦੁੱਧ ਭਰਿਆ ਖੈਰਾ ਸਾਹਿਬ।
ਠੀਕ ਹੈ ਜੀ।
ਇਸ ਵਾਰ ਵੀ ਚੰਗੇ ਦੁੱਧ ਦੀ ਆਪਾਂ ਉਮੀਦ ਕਰਾਂਗੇ ਇਹਦੇ ਤੋਂ।
ਹਾਂਜੀ, ਬਾਕੀ ਦੁੱਧ ਤੇ ਵੀਰ ਸੇਵਾ ਤੇ ਜਿਹੜਾ ਕੋਈ ਵੀਰ ਹੈ ਨਾ, ਹਾਂ ਜਿਹੜਾ ਕੋਈ ਵੀਰ ਚੰਗੀ ਸੇਵਾ ਕਰ ਲੂਗਾ ਦੁੱਧ ਦੋਸਤੋ ਇਹ ਕਰਮਾਂ ਵਾਲੀਆਂ।
ਦੁੱਧ ਬਾਕੀ ਅਗਲੇ ਦਾ ਪਾਏ ਦਾ। ਬਾਕੀ ਹੁਣ ਤੁਸੀਂ ਆਪਾਂ ਇਹਦੀ ਥਣਾ ਤੋਂ ਰਡਰ ਤੋਂ ਹਿਸਾਬ ਲਾਈਏ ਤੇ ਨਹੀਂ, ਦੁੱਧ ਆਂਦਾ ਵੀ ਕੁਝ ਨਹੀਂ ਹੈ ਜੀ।
ਹਾਂਜੀ ਹਾਂਜੀ, ਵੀਹ ਲੀਟਰ ਦੁੱਧ ਇਹਨੇ ਬੜੇ ਮਜ਼ੇ ਨਾਲ ਚਵਾ।
ਹਾਂਜੀ ਹਾਂਜੀ, ਬਾਕੀ ਜੇ ਆਪਾਂ ਨੂੰ ਜਾ ਕੇ ਉਦਾਂ ਧੁੱਪੇ ਕਿਤੇ ਬੰਨ੍ਹ ਦਾਂਗੇ ਤੇ ਫਿਰ ਵਿਚਾਰੀਆਂ ਦੇਣਾ ਵੀ ਕੀ ਹੈ ਜੀ।
ਉਹ ਤਾਂ ਫਿਰ ਗੱਲ ਹੈ ਹੀ ਵੀਰ, ਜਿਹੋ ਜਿਹਾ ਪਾਵਾਂਗੇ ਉਹੋ ਜਿਹਾ ਚੋਲਾਂਗੇ।
ਹਾਂਜੀ,
ਇਹਨੂੰ ਮਾੜੀ ਜਿਹੀ ਪਰਲੀ ਸਾਈਡ ਕਰੀਏ, ਮੜੇ ਥਣ ਇੱਧਰੋਂ ਖਾਈਏ, ਕਰੇ ਚੈੱਕ ਕਰਾਈਏ ਥਣ। ਆਹ ਲਓ ਦੋਸਤੋ, ਤੁਹਾਨੂੰ ਮੈਂ ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਜਿਹੜੀ ਚੈੱਕ ਕਰਾਉਣਾ, ਕਰੋ ਚੈੱਕ ਜੀ। ਗਾਂ ਦੇ ਦੋਸਤੋ ਵਜਨ ਵਜੂਦ ਦੇ ਹਿਸਾਬ ਨਾਲ ਜਿਹੜੇ ਗਾਂ ਦੇ ਥਣਾਂ ਦੀ ਕੁਆਲਿਟੀ ਆ ਲਾਜਵਾਬ ਹੀ ਹੈ ਜੀ।
ਜਿੰਨੀ ਕਹਿੰਦੇ ਨੇ ਜਿੰਨੀ ਨਿੱਕੀ ਓਨੀ ਤਿੱਖੀ, ਗੱਲ ਇਹਦੀ ਉਹ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਹਰਪ੍ਰੀਤ ਜੀ, ਇਹਦਾ ਕੀ ਮੁੱਲ?
ਮੁੱਲ ਖੈਰਾ ਸਾਹਿਬ ਦਾ ਸੱਤਰ ਹਜ਼ਾਰ ਰੁਪਏ ਤੇ ਪੈਂਹਠ ਹਜ਼ਾਰ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ, ਪੈਂਹਠ ਸੌ ਕੋਈ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਕਰ ਦਾਂਗੇ ਦੋ ਤਿੰਨ ਹਜ਼ਾਰ ਰੁਪਈਆ ਜੀ।
ਠੀਕ ਹੈ, ਯਾਨੀ ਕਿ ਠੀਕ ਹੈ ਜੀ।
ਹਾਂਜੀ ਹਾਂਜੀ, ਬਾਹਠ ਹਜ਼ਾਰ ਦੇ ਦਾਂਗੇ ਜੀ। ਹਾਂਜੀ,
ਲਓ ਦੋਸਤੋ, ਬਾਹਠ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜ਼ਰੂਰ ਹੋਊਗਾ। ਬਾਕੀ ਦੋਸਤੋ ਗਾਂ ਚੰਗੀ ਜੇ, ਬਾਕੀ ਜਿਹੜੀ ਥਣਾਂ ਦੀ ਕੁਆਲਿਟੀ ਇਹ ਵੀ ਬਹੁਤ ਵਧੀਆ, ਸਾਰੀਆਂ ਗਾਵਾਂ ਨੂੰ ਦੋਸਤੋ ਵਧੀਆ ਥਣ ਲਾਜਵਾਬ ਲੱਗਾ ਨੂੰ। ਇਸ ਤੋਂ ਅੱਗੇ ਵੀ ਜਿਹੜੀ ਚਾਰ ਨੰਬਰ ਤੇ ਗਾਂ ਵਾ।
ਇਹ ਵੀ ਖੈਰਾ ਸਾਹਿਬ ਗੱਭਣ ਆ ਜੀ, ਅਜੇ ਦੰਦਾਂ ਦੇ ਵਿੱਚ ਆ, ਛਿੱਗੀ ਛਿੱਗ ਛੇਕ ਦੇ ਪੂਰੇ ਨਹੀਂ ਕੀਤੇ ਇਹਨੇ ਜੀ।
ਅੱਛਾ ਜੀ, ਠੀਕ ਹੈ। ਥਣਾਂ ਦੀ ਕੁਆਲਿਟੀ ਦੋਸਤੋ ਇਸ ਗਾਂ ਦੀ ਤੁਸੀਂ ਚੈੱਕ ਕਰ ਲਓ ਤੇ ਜਿਹੜੀਆਂ ਨਾੜਾਂ ਹਵਾਨੇ ਤੇ ਵੀ ਕਰ ਲਓ ਚੈੱਕ।
ਇਹ ਹਫਤਾ ਸੂਣ ਦੇ ਵਿੱਚ ਲੈਂਦੀ ਹੈ ਜੀ।
ਅੱਛਾ ਜੀ, ਸੁਬਾਹ ਕਿੰਨਾ ਸੁਣੀ ਵੀਰ?
ਹਾਂਜੀ, ਸੂਆ ਕੋਈ ਪਹਿਲਾ ਮੰਨ ਲੇ, ਕੋਈ ਦੂਜਾ ਮੰਨ ਲੇ ਖੈਰਾ ਸਾਹਿਬ, ਲੱਗਦੀ ਪਹਿਲਣੀਆਂ ਜੇ ਦੂਜਾ ਹੀ ਮੰਨ ਲਓ ਤਾਂ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਜਿਹੜੀ ਸਟਾਰਟਿੰਗ ਇਹਨੇ ਕੀਤੀ ਹੈ ਕਰਮਾਂ ਵਾਲੀ ਨੇ, ਆਰਡਰ ਜਿਹੜਾ ਬਣਾਉ ਰਹੀ ਹੈ, ਜਿਹੜੇ ਹਿਸਾਬ ਨਾਲ ਆਰਡਰ ਤਿਆਰ ਕਰਨ ਰਹੀ ਹੈ, ਕਿੰਨਾ ਕੁ ਆਰਡਰ ਤਿਆਰ ਕਰ ਸਕਦੀ ਦੋਸਤੋ ਇਹ ਮੌਕੇ ਤੇ ਪਤਾ ਲੱਗੂਗਾ ਜਾਂ।
ਇਹਦਾ ਫੁੱਟਬਾਲ ਵਾਲਾ ਜਿਹੜਾ ਆਰਡਰ ਹੁੰਦਾ ਫਿਕਸ ਆਰਡਰ ਰਹੂਗਾ ਜੀ।
ਹਾਂਜੀ ਹਾਂਜੀ, ਪੂਰਾ ਨਿੱਗਰ ਤੇ ਠੋਸ ਹੈ।
ਕੰਪੀਟੀਸ਼ਨ ਜਿਹੜਾ ਵੈੜਾਂ ਲੜਦੀਆਂ ਉਹੋ ਜਿਹਾ ਆਰਡਰ ਇਹਦਾ ਰਹਿਣਾ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਦੋਸਤੋ ਕਰਮਾਂ ਵਾਲੀ ਦੀ ਜਿਹੜੀ ਪ੍ਰਿੰਟ ਆ, ਸ਼ਾਈਨਿੰਗ, ਇਹ ਵੀ ਪੂਰੀ ਦੋਸਤੋ ਫੁੱਲ ਆ।
ਪ੍ਰਿੰਟ ਵਾਈ ਬਹੁਤ ਵਧੀਆ ਖੈਰਾ ਸਾਹਿਬ,
ਹਾਂਜੀ ਹਾਂਜੀ। ਅਜੇ ਦੋਸਤੋ ਵਾਲ ਢਿੱਲਾਂ ਜਿਹੜੀਆਂ ਪਈਆਂ ਵਾ, ਅੰਦਾਜ਼ਾ ਤੁਸੀਂ ਲਾ ਸਕਦੇ ਜੀ ਵੀਡੀਓ ਦੇ ਵਿੱਚ। ਤੇ ਜੇ ਤੁਹਾਨੂੰ ਸਾਈਡ ਤੋਂ ਖਾਵਾਂ ਦੋਸਤੋ ਤਾਂ ਆਰਡਰ ਕਰੋ ਤਿਆਰ ਆ, ਕਰੋ ਚੈੱਕ, ਬਾ ਕਮਾਲ ਆਰਡਰ ਤਿਆਰ ਕਰੀ ਜਾਂਦੀ ਇਹ ਵੀ।
ਜਿੰਨਾ ਗਾਂਹ ਉਨਾ ਹੀ ਅਜੇ ਪਛਾਣ ਨੂੰ ਆਊਗਾ ਜੀ ਖੈਰਾ ਸਾਹਿਬ ਇਹਦਾ।
ਹਾਂਜੀ ਹਾਂਜੀ ਅਜੇ ਦੋਸਤੋ ਆਹ ਕਰੋ ਚੈੱਕ ਵਾਲ ਢਿੱਲਾਂ। ਅੱਛਾ ਵੀਰ, ਇਹਦਾ ਕੀ ਮੁੱਲ ਆਪਾਂ ਕਰਦੇ?
ਇਹ ਵੀ ਖੈਰਾ ਸਾਹਿਬ ਪੈਂਹਠ ਹਜ਼ਾਰ ਦੀ ਦੇਣੀ ਆ ਜੀ ਆਪਾਂ।
ਅੱਛਾ ਜੀ,
ਹਾਂਜੀ, ਜੋ ਮਰਜ਼ੀ ਮੁੱਲ ਕਰ ਲਈਏ।
ਅੱਛਾ ਜੀ, ਪੈਂਹਠ ਸੌ ਮਾਨਤਾਨ ਹੋ ਜਾਂਦਾ।
ਹਾਂਜੀ, ਥੋੜਾ ਬਹੁਤ ਹਲਕਾ ਫੁਲਕਾ ਹੀ ਹੋਊਗਾ ਜੀ।
ਠੀਕ ਹੈ ਜੀ, ਬਰਾਬਰ ਬਰਾਬਰ।
ਹਾਂਜੀ ਹਾਂਜੀ, ਕਿਉਂ ਤੁਹਾਨੂੰ ਪਤਾ ਵੈੜ ਚੰਗੀ ਹੈ ਜੀ।
ਠੀਕ ਹੈ, ਬਰਾਬਰ ਕਰ ਦਈਏ।
ਹਾਂਜੀ, ਬਰਾਬਰ ਹੀ ਕਰਦਾ ਕੋਈ ਗੱਲ ਨਹੀਂ, ਤੁਸੀਂ ਕਿਹਾ ਦੇ।
ਲਓ ਦੋਸਤੋ ਦੋਵੇਂ ਗਾਵਾਂ ਦਾ ਇਹ ਵੀ ਦੋਸਤੋ ਬਾਹਠ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕੋਈ ਮਾਨ।
ਹਾਂਜੀ, ਬਾਹਠ ਹਜ਼ਾਰ ਦੀ ਵੀ ਦੇ ਦਾਂਗੇ। ਤਿੰਨ ਵੈੜਾਂ ਜਿਹੜੀਆਂ ਉਹ ਬਾਹਠ ਬਾਹਠ ਹਜ਼ਾਰ ਦੀਆਂ ਆਪਾਂ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ,
ਅੱਛਾ ਵੀਰ, ਇਸ ਤੋਂ ਅੱਗੇ ਜਿਹੜੀ ਗਾਂ ਇੱਕ ਪੰਜਵੇਂ ਨੰਬਰ ਤੇ ਵੱਧੀ ਹੈ।
ਇਹ ਖੈਰਾ ਸਾਹਿਬ ਚੰਗੀ ਤੁਸੀਂ ਕਹਿ ਸਕਦੇ ਜੇ ਕਿ ਦੁੱਧ ਵਾਲੀ ਗਾਂ ਵਾ।
ਹਾਂਜੀ, ਇਹਦੇ ਦੋਸਤੋ ਜਿਹੜੀ ਥਣਾਂ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾਉਣਾ ਇੱਕ ਵਾਰੀ ਆਹ ਕਰੋ ਚੈੱਕ।
ਹਾਂਜੀ, ਬਾਕੀ ਠੰਡੀ ਸੀਲ ਇੰਨੀ ਕਿ ਜਿਸ ਤਰ੍ਹਾਂ ਮਰਜ਼ੀ ਇਹ ਥੱਲੇ ਬਹਿ ਜਾਓ ਜੀ।
ਲਓ ਦੋਸਤੋ ਆਹ ਕਰੋ ਚੈੱਕ। ਦੋਸਤੋ ਥਣਾਂ ਦੀ ਕੁਆਲਿਟੀ ਜਿਹੜੀ ਇਹਦੀ ਵੀ ਬਾ ਕਮਾਲ ਹੀ ਤਿਆਰ ਕੀਤੀ ਇਹਨੇ। ਤੇ ਇਹ ਜਿਹੜੀਆਂ ਨਾੜਾਂ ਨੂੜਾਂ ਹਵਾਨੇ ਤੇ ਤੇ ਜਿਹੜੀਆਂ ਢਿੱਲਾਂ ਪਈਆਂ ਉਹ ਤੁਸੀਂ ਤੁਸੀਂ ਆਪ ਚੈੱਕ ਕਰ ਸਕਦੇ ਜੀ। ਸੂਆ ਵੀਰ ਕਿੰਨਾ ਸੀ?
ਇਹ ਜਰਸੀ ਦੇ ਨਾਲ ਕ੍ਰਾਸ ਜੇ ਦੂਜਾ ਸੂਆ ਸੂਗੀ ਜੀ।
ਠੀਕ ਹੈ ਜੀ। ਅੱਛਾ, ਪਹਿਲੇ ਸੂਏ ਕਿੰਨਾ ਕਿੰਨੇ ਚ ਆਇਆ?
ਹਾਂਜੀ, ਪਹਿਲੇ ਸੂਏ ਖੈਰਾ ਸਾਹਿਬ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਤੇਈ ਚੌਵੀ ਲੀਟਰ ਵੈੜ ਨੇ ਦੁੱਧ ਦਿੱਤਾ।
ਕੱਦ ਕਾਠ ਦਾ ਦੋਸਤੋ ਹਿਸਾਬ ਤੁਸੀਂ ਲਾ ਲਓ, ਅੰਦਾਜ਼ਾ ਤੁਸੀਂ ਲਾ ਸਕਦੇ ਜੀ ਖੁਦ। ਤੇ ਦੋਸਤੋ ਚਲੋ ਜ਼ਿਆਦਾ ਨਹੀਂ, ਤੇਈ ਚੌਵੀ ਤੇ ਆਏ ਕਿ ਦੋਸਤੋ ਬੜੇ ਮਜ਼ੇ ਨਾਲ ਚਵਾਊਗੀ ਨਾ
ਪੱਚੀ ਲੀਟਰ ਤੋਂ ਭਾਰੀ ਦਊਗੀ, ਚਲੋ ਜ਼ਿਆਦਾ ਨਹੀਂ ਖੈਰਾ, ਸੇਵਾ ਕਰੂ ਕੋਈ ਤੇ ਐਡੀ ਵੈੜ ਨੂੰ ਪੰਜੀ ਲੀਟਰ ਆਂਦਾ ਵੀ ਕੁਝ ਨਹੀਂ ਜੀ।
ਅਜੇ। ਹਾਂਜੀ ਹਾਂਜੀ, ਅਜੇ ਜਿਹੜੀਆਂ ਵਲ ਢਿੱਲਾਂ ਪਈਆਂ ਉਹ ਦੋਸਤੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਤੁਰੀ ਜਾਂਦੀ ਗਾਂ ਤੋਂ।
ਕਿਉਂਕਿ ਅਜੇ ਇਹਨੇ ਸੂੰਦੇ ਸਮੇਂ ਤੱਕ ਦੋਸਤੋ ਜਿਹੜੀਆਂ ਵਲ ਢਿੱਲਾਂ ਪੂਰੀਆਂ ਕੱਢ ਲੈਣੀਆਂ ਹਨ।
ਅਜੇ ਸੂਣ ਦਾ ਕੋਈ ਪਤਾ ਨਹੀਂ, ਹਫਤਾ ਮੇਰੇ ਖਿਆਲ ਨਾਲ ਲੈ ਜਾਊਗੀ ਜੀ ਇਹ।
ਹਾਂਜੀ ਹਾਂਜੀ ਹਾਂਜੀ। ਬਾਕੀ ਦੋਸਤੋ ਰਾਜੀ ਆ ਜਿੰਨੀ ਵੀ ਹੈ ਪੂਰੀ ਆ ਕਰ ਲਓ ਚੈੱਕ।
ਸਾਂਭੀ ਆ ਕਿਸੇ ਨੇ ਜੀ, ਐਵੇਂ ਕਹਿ ਦਈਏ ਵੀ ਮੁੱਲ ਨਹੀਂ ਪਾਇਆ ਕਿਸੇ ਨੇ, ਬਹੁਤ ਸਾਂਭੀ ਕਿਸੇ ਨੇ ਵੈੜ ਜੀ।
ਹਾਂਜੀ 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 ਹਾਂਜੀ। ਪਸ਼ੂ ਦੋਸਤੋ ਇਹੋ ਜਿਹੇ ਜਿਹੜੇ ਸਾਂਭੇ ਹੁੰਦੇ ਚੰਗੇ, ਕਿਸੇ ਵੀਰ ਨੇ ਸਾਂਭੇ ਤੇ ਦੋਸਤੋ ਜਦੋਂ ਆਪਾਂ ਵੇਚਣਾ ਹੁੰਦਾ ਪਸ਼ੂ ਤੇ ਪੈਸੇ ਚੰਗੇ ਜਿਹੜੇ ਵਟਾ ਜਾਂਦਾ ਵਾ।
ਹੁਣ ਆਪਾਂ ਵੀ ਖਹਿਰਾ ਸਾਹਿਬ ਅਗਲੇ ਦਾ ਮਾਣ ਕੀਤਾ, ਜਿੰਨੇ ਮੰਗੇ ਉਹਨੇ ਦਿੱਤੇ ਵੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹਦੀ ਜਿਹੜੀ ਅਡਰ ਕੁਆਲਿਟੀ ਆ ਇਹ ਤੁਸੀਂ ਚੈੱਕ ਕਰ ਲਓ ਤੇ ਥਣਾਂ ਦੀ ਜਿਹੜੀ ਕੁਆਲਿਟੀ ਦੋਸਤੋ ਆਹ ਚੈੱਕ ਇੱਕ ਕਰ ਲਓ ਫਿਰ ਦੁਬਾਰਾ ਤੋਂ। ਦੋਸਤੋ ਜਿੰਨੀਆਂ ਵੀ ਗਾਵਾਂ ਵੀਰ ਦੇ ਕੋਲ ਵਧੀਆ ਪੰਜ ਨਗ ਤੁਹਾਨੂੰ ਦਿਖਾਏ ਤੇ ਪੰਜੇ ਨਗ ਦੋਸਤੋ ਇੱਕ ਤੋਂ ਇੱਕ ਸਿਰਾ ਵਾ। ਅੱਛਾ ਹਰਪ੍ਰੀਤ ਵੀਰੇ, ਇਹਦਾ ਕੀ ਮੁੱਲ ਕਰਦੇ?
ਮੁੱਲ ਖਹਿਰਾ ਸਾਹਿਬ ਇਹਦਾ ਪਚਾਸੀ ਹਜ਼ਾਰ ਰੁਪਈਆ ਤੇ ਬਿਆਸੀ ਹਜ਼ਾਰ ਦੀ ਹਾਂ ਨਾ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਚਾਸੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ ਤੇ ਬਿਆਸੀ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ ਹਲਕਾ ਫੁਲਕਾ ਜਿਹੜਾ ਮਾਨਤਾਨ ਜ਼ਰੂਰ ਹੋਊਗਾ। ਮਾਨਤਾਨ ਦੋਸਤੋ ਜ਼ਰੂਰ ਹੁੰਦਾ ਕਿਉਂਕਿ ਵੀਡੀਓ ਵਾਲੇ ਮੁੱਲ ਜਿਹੜੇ ਹੁੰਦੇ ਫਿਕਸ ਨਹੀਂ ਹੁੰਦੇ। ਫੋਨ ਦੋਸਤੋ ਜ਼ਰੂਰ ਕਰਿਆ ਕਰੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੋਸਤੋ ਦੇਖਿਆ ਕਰੋ। ਪੰਜ ਨਗ ਜਿਹੜੇ ਦਿਖਾਏ ਤੁਹਾਨੂੰ ਦੋਸਤੋ, ਜਿਨ੍ਹਾਂ ਦੇ ਵਿੱਚੋਂ ਦੋ ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਤਿੰਨ ਗਾਵਾਂ ਗੱਭਣੀਆਂ। ਤਸੱਲੀ ਦੋਸਤੋ ਆਪਣੀ ਪਸ਼ੂ ਖਰੀਦਣ ਤੋਂ ਪਹਿਲੇ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਜ਼ਰੂਰ ਫੇਰ ਕਨਫਰਮ ਕਰ ਦਿੰਦਾ। ਪਿੰਡ ਦੋਸਤੋ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ ਜੀ।
ਠੀਕ ਹੈ ਜੀ।
ਆਪਣਾ ਪਿੰਡ ਜਿਹੜਾ ਵੱਡੇ ਸਭਰਾ ਜੀ, ਕਈ ਵੀਰ ਪੁੱਛ ਲੈਂਦੇ ਵੀ ਕਿਹੜੇ ਸਭਰਾ, ਆਪਾਂ ਨੂੰ ਖਾਸ ਕਰਕੇ ਤਾਂਹੀਓ ਵੀਡੀਓ ਦੇ ਵਿੱਚ ਵੀ ਦੱਸਦੇ ਹਾਂ, ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਤੇ ਦੂਜਾ ਸਭਰਾ ਜਿਹੜਾ ਛੋਟੇ, ਉਹ ਫਿਰੋਜ਼ਪੁਰ ਏਰੀਏ 'ਚ ਪੈ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਜੇ ਕਿਸੇ ਵੀਰ ਨੇ ਦੂਰ ਨੇੜੇ ਤੋਂ ਆਉਣਾ ਤਾਂ ਲੋਕੇਸ਼ਨ ਲਾ ਸਕਦੇ ਜੇ ਬੁਰਜ ਮਿਲਕ ਫਾਰਮ।
ਬੁਰਜ Milk farm.
ਹਾਂਜੀ, ਲੋਕੇਸ਼ਨ ਦੋਸਤੋ ਵੀਰ ਦੀ ਚੱਲਦੀ ਹੈ, ਲੋਕੇਸ਼ਨ ਲਾ ਕੇ ਤੁਸੀਂ ਵੀਰ ਦੇ ਜਿਹੜੇ ਫਾਰਮ ਤੇ ਪਹੁੰਚ ਕਰ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।